ਬਚਪਨ ਦੀ ਲੜਾਈ ਦੇ ਕਿੱਸੇ ਨੇ, ਜ਼ਿੰਦਗੀ ਸਾਡੀ ਦੇ ਹਿੱਸੇ ਨੇ। ਹੱਥਾਂ ਉਹਦਿਆਂ ਨੂੰ ਟੇਕ ਨਹੀਂ, ਸ਼ਾਂਤ ਜੇ ਬੈਠੀ ਹੋਵਾਂ। ਆਉਂਦਾ ਜਾਂਦਾ ਮਾਰ ਮਾਰ ਕੇ ਖਿਝਾ ਦਿੰਦਾ ਏ, ਕਦੇ ਮਾਰ ਮੁੱਕਾ ਰਵਾ ਦਿੰਦਾ ਏ। ਮੱਲੋ ਮੱਲੀ ਲੜਾਈ ਨੂੰ ਥਹੁ ਕਰ ਲੈਂਦਾ ਏ। ਫੇਰ ਕੀ, ਜੂੰਡਿਆਂ ਤੋਂ ਫੜ ਗੋਡਿਆਂ ਥੱਲੇ ਧਰ ਲੈਂਦੇ ਆਂ, ਇੱਕ ਦੂਜੇ ਦਾ ਥੱਪੜ ਥਪੜਈਆ ਕਰ ਲੈਂਦੇ ਆਂ। ਲੜਦਿਆਂ ਨੂੰ ਵੇਖ ਮਾਂ ਆ ਛੁਡਾਉਂਦੀ ਸੀ, ਪਿਆਰ ਨਾਲ ਸਮਝਾਉਂਦੀ ਸੀ। ਨਹੀਂ ਜੇ ਸੁਣਦੇ ਸੀ, ਫਿਰ ਜੋ ਆਵੇ ਹੱਥ ਵਿੱਚ ਉਹੀ ਭੜਕਾਉਂਦੀ ਸੀ। ਮਾਂ ਦੀ ਕੁੱਟ ਤੋਂ ਡਰਦੇ ਘਰੋਂ ਬਾਹਰ ਨੂੰ ਭੱਜਦੇ ਸੀ। ਖੌਰੇ ਹੋ ਗਿਆ ਹੋਵੇ ਗੁੱਸਾ ਠੰਡਾ, ਸ਼ਾਮੀਂ ਘਰ ਵੜਦੇ ਸੀ। ਮਾਂ ਦੀ ਇੱਕੋ ਗੱਲ ਤੋਂ ਡਰਦੇ ਸੀ, ਆ ਲੈਣ ਦਿਓ ਪਿਓ ਤੁਹਾਡੇ ਨੂੰ, ਲੱਤਾਂ ਤੁੜਵਾਉਂਦੀ ਆਂ। ਬਾਪੂ ਦੇ ਘਰ ਆਉਣ ਤੋਂ ਪਹਿਲਾਂ ਘਰ ਆ ਵੜਦੇ ਸੀ। ਬੀਬੇ ਬਾਲ ਬਣ ਚੁੱਕ ਕਿਤਾਬਾਂ ਪੜ੍ਹਦੇ ਸੀ। ਮਾਂ ਲਾ ਨਾ ਦਵੇ ਸ਼ਿਕਾਇਤ, ਏਸੇ ਗੱਲੋਂ ਡਰਦੇ ਸੀ। ਮਾਂ।